ਆਨਲਾਈਨ ਗੇਮਿੰਗ ਕਰਕੇ ਠੱਗੀ ਕਰਨ ਵਾਲੀ ਗਿਰੋਹ ਦਾ ਮੁਹਾਲੀ ਪੁਲਿਸ ਵੱਲੋਂ ਕੀਤਾ ਗਿਆ ਪਰਦਾਫਾਸ਼ ਸਾਈਬਰ ਕ੍ਰਾਈਮ ਦੀ ਇਹ ਵੱਡੀ ਸਫਲਤਾ ਇਸ ਸਬੰਧਿਤ ਪ੍ਰੈਸ ਕਾਨਫਰੰਸ ਕਰ ਜਾਣਕਾਰੀ ਦਿੰਦੇ ਹੋਏ ਐਸਐਸਪੀ ਮੁਹਾਲੀ ਹਰਮਨਦੀਪ ਸਿੰਘ ਹੰਸ ਮੁਹਾਲੀ ਪੁਲਿਸ ਦਾ ਜਿਹੜਾ ਫਾਈਬਰ ਸੈੱਲ ਹੈਗਾ ਜੀ ਉਹਨਾਂ ਵੱਲੋਂ ਇੱਕ ਆਨਲਾਈਨ ਗੇਮਿੰਗ ਦੇ ਉੱਪਰ ਫਰਾਡ ਕਰਕੇ ਲੋਕਾਂ ਨਾਲ ਲੋਕਾਂ ਦਾ ਪੈਸਾ ਜਿਹੜਾ ਠੱਗਿਆ ਜਾ ਰਿਹਾ ਸੀਗਾ ਉਸ ਕਾਲ ਸੈਂਟਰ ਨੂੰ ਬਸਟ ਕੀਤਾ ਗਿਆ ਜੀ ਸਨੀਅਨ ਕਲੇਵ ਦੇ ਵਿੱਚ ਇੱਕ ਘਰ ਕਰਾਏ ਦੇ ਲੈ ਕੇ ਤਿੰਨ ਬੰਦੇ ਜਿਹੜੇ ਹੈਗੇ ਇੱਕ ਆਨਲਾਈਨ ਗੇਮਿੰਗ ਐਪ ਦੇ ਥਰੂ ਉਹਨਾਂ ਨੂੰ ਤੋਂ ਪੁਆਇੰਟਸ ਔਰ ਉਹਦੇ ਪੁਆਇੰਟਸ ਦੇ ਲਈ ਅੱਗੇ ਉਹਨਾਂ ਨੂੰ ਤੋਂ ਪੈਸੇ ਲੈਂਦੇ ਸੀਗੇ ਜੀ ਉਹਦੇ ਚ ਅਸੀਂ ਇਹਨੂੰ ਕਾਲ ਸੈਂਟਰ ਨੂੰ ਬਸਟ ਕੀਤਾ ਤਿੰਨ ਜਿਹੜੇ ਬੰਦੇ ਹੈਗੇ ਇਹਦੇ ਵਿੱਚ ਫੜੇ ਗਏ ਆ ਅਕਸ਼ੇ ਕੁਮਾਰ ਸਿਤੇਸ਼ ਔਰ ਚੇਤਨ ਇਹ ਹਰਿਆਣਾ ਇੱਕ ਬੰਦਾ ਹਰਿਆਣੇ ਦਾ ਰਹਿਣ ਵਾਲਾ ਦੋ ਗੁਜਰਾਤ ਦੇ ਰਹਿਣ ਵਾਲੇ ਆ ਜੀ ਤਕਰੀਬਨ ਡੇਢ ਤੋਂ 2 ਮਹੀਨੇ ਤੋਂ ਇਹ ਕਾਲ ਸੈਂਟਰ ਤੇ ਚੱਲ ਰਿਹਾ ਸੀਗਾ ਜਿਹੜੀ ਟੋਟਲ ਇਹਦੇ ਚ ਰਿਕਵਰੀ ਹੈਗੀ 20 ਮੋਬਾਈਲ ਫੋਨ 3 ਲੈਪਟਾਪ 41 ਬੈਂਕਾਂ ਦੇ ਏਟੀਐਮ ਕਾਰਡ ਤੇ 9 ਚੈੱਕ ਬੁਕਸ ਸਾਨੂੰ ਮਿਲੀਆਂ ਜਿੰਨੇ ਕ ਅਸੀਂ ਬੈਂਕ ਖਾਤੇ ਦੇਖੇ 45 ਦੇ ਕਰੀਬ ਹਲੇ ਤੱਕ ਅਸੀਂ ਆਇਡੈਂਟੀਫਾਈ ਕਰ ਲਏਗੇ ਇਹਨਾਂ ਦੇ ਬੈਂਕ ਖਾਤੇ ਮਿਲੇ ਹੈਗੇ ਜਿਨ੍ਹਾਂ ਦੇ ਤਕਰੀਬਨ 3 ਕਰੋੜ ਤੋਂ ਜ਼ਿਆਦਾ ਦੀ ਠੱਗੀ ਲਗ ਲਗ ਇਹਨਾਂ ਨੇ ਲੋਕਾਂ ਨਾਲ ਮਾਰੀ ਹੋਈ ਸੀ ਇੱਕ ਇਹ ਸੀ ਔਰ ਇਹਦੇ ਜਿਹੜੇ ਵਿਕਟਿਮ ਸਾਡੇ ਹੈਗੇ ਜੀ ਸਾਰੇ ਪੈਨ ਇੰਡੀਆ ਹੈਗੇ ਇੱਕ ਇੰਪੋਰਟੈਂਟ ਇਹ ਸੀਗਾ ਸੈਕੰਡ ਲਈ ਜੀ ਇੱਕ ਡਿਜੀਟਲ ਅਰੈਸਟ ਦੀ ਪ੍ਰिवेंशन ਹੋਈ ਹੈਗੀ ਹੈ ਇੱਕ 80 ਸਾਲ ਦੀ ਲੇਡੀ ਹੈ ਮੁਹਾਲੀ ਫੇਸ 2 ਦੀ ਰਹਿਣ ਵਾਲੀ ਜਿਨ੍ਹਾਂ ਨੂੰ ਕਿ ਇੱਕ ਤਰ੍ਹਾਂ ਦੋ ਦਿਨ ਲਈ ਡਿਜੀਟਲ ਅਰੈਸਟ ਕੀਤਾ ਗਿਆ ਤੇ 2 ਕਰੋੜ ਰੁਪਏ ਦੀ ਡਿਮਾਂਡ ਕੀਤੀ ਗਈ। ਉਹਨਾਂ ਨੇ ਜਦੋਂ ਬੈਂਕ ਮੈਨੇਜਰ ਤੋਂ ਬਾਰ-ਬਾਰ ਕਿਹਾ ਵੀ ਕਿਸੇ ਖਾਤੇ 'ਚ ਮੇਰੇ ਚੰਨੇ ਪੈਸੇ ਟਰਾਂਸਫਰ ਕਰ ਦੋ ਤਾਂ ਉਹਨਾਂ ਨੂੰ ਸ਼ੱਕ ਪਿਆ। ਉਹਨਾਂ ਨੇ ਪੁਲਿਸ ਨੂੰ ਇਨਟੀਮੀਟ ਕੀਤਾ ਤੇ ਅਸੀਂ ਜਾ ਕੇ ਜਿਹੜਾ ਡਿਜੀਟਲ ਅਰੈਸਟ ਦਾ ਇੱਕ ਹੋ ਚੱਲ ਰਿਹਾ ਸੀਗਾ ਇਹ ਸਾਈਬਰ ਸੈੱਲ ਨੇ ਬਸਟ ਕੀਤਾ ਮਾਡਲ ਤੇ ਉਹਦੇ 'ਚ ਵੀ ਇੱਕ ਅਟੈਂਪਟ ਦੀ ਐਫ ਆਈ ਆਰ ਵੀ ਰਜਿਸਟਰ ਕੀਤੀ ਗਈ ਹੈ। ਅੱਗੇ ਉਹਨਾਂ ਨੂੰ ਬੰਦਿਆਂ ਨੂੰ ਫੜਨ ਦੀ ਜਿਹੜੀ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿਡੈਂਟੀਫਾਈ ਕਰਕੇ ਉਹਨਾਂ ਦੇ ਆਈਪੀ ਯੂਆਰਐਲ ਲੈ ਕੇ ਬੰਦੇ ਨੂੰ ਟ੍ਰੇਸ ਕਰ ਲਈਏ ਜੀ ਫਲੈਟ ਵੀ ਤੇ ਨਾਮ ਤੇ ਰਹਿਦੀ ਕਿਹੜਾ ਪਹਿਲਾ ਵਾਲਾ ਹਾਂਜੀ ਨਹੀਂ ਇਹ ਫਲੈਟ ਜਿਹੜਾ ਅਕਸ਼ੇ ਕੁਮਾਰ ਨੇ ਲਿਆ ਹੋਇਆ ਵੀ ਹਲੇ ਆਪਾਂ ਵੈਰੀਫਾਈ ਕਰਨਾ ਵੀ ਮਾਲਕ ਦਾ ਕੋਈ ਰੋਲ ਹੈ ਇਹਦੇ 'ਚ ਨਹੀਂ ਹੈ ਕ੍ਰਿਮੀਨਲ ਹਿਸਟਰੀ ਵੈਸੇ ਨਾ ਤਿੰਨਾਂ ਦੀ ਹੈ ਨਹੀਂ ਹਰੇਕ ਦਾ ਕੋਈ ਜਿੰਨੇ ਸੀ ਚੈੱਕ ਇੰਗਲਿਸ਼ ਗੇਮਿੰਗ ਐਪ ਕੀ ਹੁੰਦੀ ਸੀ ਕਿਸ ਤਰ੍ਹਾਂ ਲੋਕਾਂ ਨੂੰ ਲੋਭ ਮਿਲਦੀ ਸੀ ਜੀ ਅਲੱਗ-ਅਲੱਗ ਤਰ੍ਹਾਂ ਦੀਆਂ ਗੇਮਜ਼ ਆਨਲਾਈਨ ਖੇਡਾਂਦੇ ਆ ਤੇ ਉਹਨਾਂ ਨੂੰ ਖੇਡਣ ਲਈ ਲੋਕ ਜਿਹੜੇ ਹੈਗੇ ਇੱਕ ਤਰ੍ਹਾਂ ਦਾ ਜਿਵੇਂ ਪੈਸਾ ਪੇ ਕਰਦੇ ਸੀਗੇ ਉਦੋਂ ਉਹਨਾਂ ਨੂੰ ਕੌਇਨਸ ਮਿਲਦੇ ਸੀਗੇ ਬੇਸਿਕਲੀ ਉਹ ਨਾ ਉਹਨਾਂ ਨੂੰ ਉਹ ਕੌਇਨਸ ਦਿੰਦੇ ਸੀਗੇ ਉਹਨੇ ਜਿੰਨੇ ਹੁੰਦੇ ਹੈਗੇ ਜੀ ਤੇ ਉਹਦੇ ਵਿੱਚੋਂ ਥੱਗੀ ਮਰੀ ਜਾ ਰਹੀ ਸੀ ਜੀ ਇਸ ਵਿੱਚ ਸਾਡੇ 22% ਦੇ ਬੰਦੇ ਇੱਥੇ ਆ ਕੇ ਕੰਪਲੀਟ ਕਰ ਰਹੇ ਨੇ ਇੱਕ ਜੀ ਕਾਰਨ ਕਿ ਇਹ ਨਾਲ ਨਹੀਂ ਕਿਉਂ ਇਹ ਜਗ੍ਹਾ ਇੰਨੀ ਸੇਫ ਹੋਦੀ ਕਿਉਂ ਨਹੀਂ ਸੇਫ ਤੱਕ ਨਹੀਂ ਕਹਿ ਸਕਦੇ ਆਪਾਂ ਇਸ ਦਾ ਰੈਗੂਲਰਲੀ ਬਰਸਟ ਕਰ ਰਹੇ ਹਾਂ ਜੀ ਲੇਕਿਨ ਇਹ ਹੈ ਵੀ ਜਿੱਥੇ ਵੀ ਰੈਪਿਡ ਅਰਬਨਾਈਜੇਸ਼ਨ ਹੁੰਦੀ ਹੈਗੀ ਉੱਥੇ ਇਸ ਤਰ੍ਹਾਂ ਘਰ ਵਗੈਰਾ ਫਲੈਟਸ ਕਿਰਾਏ ਤੇ ਮਿਲ ਜਾਂਦੇ ਈਜ਼ੀਲੀ ਤੇ ਕੋਈ ਕ੍ਰਿਮੀਨਲ ਰਿਕਾਰਡ ਨਾ ਹੋਣ ਕਰਕੇ ਕਿਸੇ ਨੂੰ ਸ਼ੱਕ ਵੀ ਨਹੀਂ ਪੈਂਦਾ ਇਹਨਾਂ 'ਤੇ ਤੇ ਜਿਵੇਂ ਜਿਵੇਂ ਇਨਫੋਰਮੇਸ਼ਨ ਆਂਦੀ ਅਸੀਂ ਉਹ ਵੀ ਬੱਸ ਨਹੀਂ ਕੈਸ ਰਿਕਵਰੀ ਨਹੀਂ ਲਈ ਰਹੀ ਰਿਕਵਰੀ ਹੈਗੀ ਮੈਂ ਤੁਹਾਨੂੰ ਦੱਸੀ ਹੈਗੀ ਸਰ ਪਹਿਲਾ ਕਾਲ ਸੈਂਟਰ ਸੀ ਉਹਨਾਂ ਦਾ ਕੋਈ ਲਿੰਕ ਹੈਗਾ ਹੁਣ ਤੱਕ ਨਹੀਂ ਨਹੀਂ ਉਸ ਤਰ੍ਹਾਂ ਦੀ ਉਸ ਉਸ ਤਰ੍ਹਾਂ ਦਾ ਹੀ ਮਾਡਲ ਸਪਰੈਂਡੀ ਹੈ ਇਹਨਾਂ ਦਾ ਸਰਵਰ ਇਹਨਾਂ ਦਾ ਵੀ ਬਾਹਰ ਹੈ ਸੋ ਵੀ ਆਰ ਟ੍ਰਾਈਂਗ ਟੂ ਚੈੱਕ ਵੀ ਉਹਨਾਂ ਦਾ ਕੋਈ ਲਿੰਕ ਅਪ ਹੈ ਕਿ ਨਹੀਂ ਲੇਕਿਨ ਹਾਲ ਤੱਕ ਕੋਈ ਇਸ ਤਰ੍ਹਾਂ ਦਾ ਲਿੰਕ ਹਲੇ ਤੱਕ ਨਹੀਂ ਨਹੀਂ ਇਹਨਾਂ ਤੋਂ ਜਿਹੜਾ ਇੱਕ ਬੰਦਾ ਹੈ ਉਹਦੀ ਬੀਬੀਏ ਕੀਤੀ ਹੋਈ ਉਹਨੇ ਸਰਵਰ ਦੁਬਈ ਤੋਂ ਲੱਗ ਰਿਹਾ ਸਾਨੂੰ ਆਪਰੇਟ ਹੋ ਰਿਹਾ ਜੀ ਠੀਕ ਹੈ ਜੀ ਸਰ ਜਿਹੜੀ ਬਲੈਕ ਸਨੀ ਐਂਕਲੇਵ ਦੇ ਵਿੱਚ ਹੀ ਰਹਿ ਸਨੀ ਐਂਕਲੇਵ ਚੋਂ ਉੱਥੋਂ ਚਲਾ ਰਹੇ ਸੀ ਹਾਂ ਹਾਂ ਉੱਥੋਂ ਹੀ ਚਲਾ ਰਹੇ ਸੀਗੇ ਇੱਕ ਜਿਹੜੀ ਇੰਪੋਰਟੈਂਟ ਅਪੀਲ ਹੈਗੀ ਹੈ ਜੀ ਮੈਂ ਦੁਬਾਰਾ ਤੁਹਾਡੇ ਮੱਦੇਨਜ਼ਰ ਲੋਕਾਂ ਨੂੰ ਕਰਨੀ ਚਾਹੁੰਦਾ ਡਿਜੀਟਲ ਅਰੈਸ ਦੀ ਅਸੀਂ ਬਾਰ-ਬਾਰ ਪਹਿਲਾਂ ਵੀ ਅਪੀਲ ਕਰ ਰਹੇ ਸੀਗੇ ਮੇਬੀ ਚੰਗਾ ਕੰਮ ਹੋਇਆ ਮੀਡੀਆ ਦੇ ਥਰੂ ਲੋਕਾਂ ਤੱਕ ਗੱਲ ਗਈ ਬੈਂਕਸ ਦੇ ਮੈਨੇਜਰ ਜਿਹੜੇ ਐ ਅਲਰਟ ਹੋਏ ਤਾਂ ਉਹ ਇੰਨੀ ਵੱਡੀ ट्रांजੈਕਸ਼ਨ ਅਮਾਊਂਟ ਤੇ ਕਿਤੇ ਨਾ ਕਿਤੇ ਡਾਊਟਫੁਲ ਹੋ ਕੇ ਉਹਨੇ ਪੁਲਿਸ ਨੂੰ ਅਲਰਟ ਕੀਤਾ ਤਾਂ ਮੈਂ ਐਸਪੀ ਸਾਈਬਰ ਕ੍ਰਾਈਮ ਨੂੰ ਵੀ ਰਿਕੁਐਸਟ ਕੀਤੀ ਸੀ ਕਿ ਵੀ ਉਹ ਜਿਹੜਾ ਬੈਂਕ ਮੈਨੇਜਰ ਹੈਗਾ ਵੀ ਆਰ ਰਾਈਟਿੰਗ ਟੂ ਦਾ ਬੈਂਕ ਕੇ ਜੀ ਚੰਗਾ ਕੰਮ ਕੀਤਾ ਇੱਕ ਕਮੈਂਡੇਸ਼ਨ ਉਹਦੇ ਲਈ ਅਪਰੀਸ਼ੀਏਸ਼ਨ ਲੈਟਰ ਵਗੈਰਾ ਵੀ ਆਰ ਰਾਈਟਿੰਗ ਟੂ ਹਿਮ ਟੂ ਕਿ ਉਹਨਾਂ ਨੂੰ ਸੂਟੇਬਲ ਹੀ ਉਹਨਾਂ ਦਾ ਜਿਹੜਾ ਬੈਂਕ ਹੈਗਾ ਦੇ ਕੈਨ ਰਿਵਾਰਡ ਹਿਮ ਸੈਕੰਡਲੀ ਦੁਬਾਰਾ ਅਪੀਲ ਇਹੀ ਹੈ ਜੀ ਵੀ ਬਾਕੀ ਵੀ ਇਸ ਤਰ੍ਹਾਂ ਅਲਰਟ ਇੱਕ ਦਾ ਲੋਕੀ ਆਪ ਅਲਰਟ ਹੋ ਜਾਣਗੇ ਜੀ ਡਿਜੀਟਲ ਅਰੈਸਟ ਨਾਮ ਦੀ ਕੋਈ ਚੀਜ਼ ਨਹੀਂ ਹੁੰਦੀ ਥੇਅਰ ਇਜ਼ ਨੋ ਪ੍ਰੋਵੀਜ਼ਨ ਇਨ ਐਨੀ ਲਾ ਫਾਰ ਦਾ ਡਿਜੀਟਲ ਅਰੈਸਟ ਸਿਰਫ ਤੇ ਸਿਰਫ ਫਿਜ਼ੀਕਲ ਅਰੈਸਟ ਡੀ ਹੈਗੀ ਉਹ ਪੁਲਿਸ ਪ੍ਰੋਪਰਲੀ ਕਰਦੀ ਹੈਗੀ ਉਹ ਅਲੱਗ ਚੀਜ਼ ਹੈਗੀ ਹੈ ਲੇਕਿਨ ਡਿਜੀਟਲ ਅਰੈਸਟ ਜੇ ਕੋਈ ਕੋਈ ਵੀ ਤੁਹਾਨੂੰ ਕਾਲ ਆਂਦੀ ਹੈ ਕੁਝ ਵੀ ਆਂਦਾ ਹੈ ਤਾਂ ਦੈਟ ਇਜ਼ ਅ ਫੇਕ ਕਾਲ ਉਹ ਇੱਕ ਸਕੈਮ ਹੈਗਾ ਬਿਲਕੁਲ ਹੀ ਤਾਂ ਉਹਦੇ ਚ ਨਾ ਪਿਆ ਜਾਵੇ ਸੈਕੰਡ ਇੱਕ ਜਿਹੜਾ ਇੰਪੋਰਟੈਂਟ ਹੁਣ ਦੇਖਣ ਚ ਆਇਆ ਹੈਗਾ ਬਾਰ-ਬਾਰ ਲੋਕਾਂ ਨੂੰ ਇੱਕ ਮੈਸੇਜ ਜਾਂਦਾ ਹੈ ਕਿ ਏਪੀਕੇ ਫਾਈਲ ਹੁੰਦੀ ਹੈ ਉਹ ਜਾਂਦੀ ਹੈ ਉਹ ਇਸ ਤਰ੍ਹਾਂ ਜਾਂਦੀ ਹੈ ਕਿ ਤੁਹਾਡਾ ਚਲਾਨ ਹੋ ਗਿਆ ਆਰਟੀਓ ਚਲਾਨ ਆਰਟੀਓ ਚਲਾਨ ਹੋ ਗਿਆ ਤਾਂ ਆਰਟੀਓ ਚਲਾਨ ਉਸ ਤਰ੍ਹਾਂ ਜਾਂਦਾ ਕਿ ਉਹ ਬੰਦੇ ਖੋਲ ਕੇ ਚੈੱਕ ਕਰਦੇ ਹੈਗੇ ਜੀ ਤਾਂ ਉਹ ਚਲਾਨ ਨਹੀਂ ਹੋ ਬਟ ਬੇਸਿਕਲੀ ਇੱਕ ਫਰਾਡ ਲਿੰਕ ਦੇ ਦਿੱਤਾ ਜਾਂਦਾ ਤੇ ਬੰਦਾ ਉੱਥੇ ਪੈਸੇ ਪੇ ਕਰ ਦਿੰਦਾ ਇਹ ਬਾਰ ਬਾਰ ਕੰਪਲੇਂਟ ਆ ਰਹੀ ਹੈ ਤਾਂ ਕਾਈਂਡਲੀ ਉਸ ਚੀਜ਼ ਨੂੰ ਤੁਸੀਂ ਜਦੋਂ ਵੀ ਕੋਈ ਚਲਾਨ ਦੀ ਫਾਈਲ ਇਸ ਤਰ੍ਹਾਂ ਦੀ ਆਂਦੀ ਹੈਗੀ ਹੈ ਕੋਈ ਇੰਟੀਮੀਸ਼ਨ ਤੁਹਾਨੂੰ ਆਂਦੀ ਹੈ ਤਾਂ ਉਹ ਪਹਿਲਾਂ ਤੇ ਗੱਲ ਹੈ ਕਿ SMS ਦੇ ਥਰੂ ਆਂਦੀ ਹੈ ਪ੍ਰੋਪਰ ਜੇ ਅਗਰ ਉਸ ਤਰ੍ਹਾਂ SMS ਦੇ ਥਰੂ ਆ ਜਾਂਦੀ ਹੈ ਤਾਂ ਤੁਸੀਂ ਕਾਈਂਡਲੀ ਜਿਹੜੀਆਂ ਲਿੰਕਡ ਵੈਬਸਾਈਟਸ ਹੈਗੀਆਂ ਗਵਰਨਮੈਂਟ ਦੀਆਂ ਉਹਦੇ ਤੇ ਜਾ ਕੇ ਚੈੱਕ ਕਰੋ ਇੱਕ ਵਾਰੀ ਕਿ ਉੱਥੇ ਕੋਈ ਚਲਾਨ ਹੈ ਜਾਂ ਨਹੀਂ ਇਹ ਕੋਈ ਵੀ ਰੈਂਡਮ ਸਾਈਟ ਦੇ ਉੱਪਰ ਨਾ ਇਸ ਤਰ੍ਹਾਂ ਦੀ ਕੋ ਪੇਮੈਂਟ ਕੀਤੀ ਜਾਵੇ ਤੇ ਜਿਹਨੂੰ ਇਹ ਲਿੰਕ ਆਂਦਾ ਹੈਗਾ ਉਹ ਸਾਈਬਰ ਚਾਹੇ ਫਿਜ਼ੀਕਲੀ ਜਾਂ ਈਮੇਲ ਦੇ ਰਾਹੀਂ ਉਹਲੀ ਕੰਪਲੇਂਟ ਕਰੇ ਉਹ ਲਿੰਕ ਸਾਡੇ ਨਾਲ ਸ਼ੇਅਰ ਕੀਤਾ ਜਾਵੇ ਤਾਂ ਕਿ ਉਹਨੂੰ ਬੰਦ ਕਰਾਇਆ ਜਾ ਸਕੇ ਤੇ ਉਦੋਂ ਟੇਕਡਾਊਨ ਕਰੀਏ ਸਰ ਬੜੀ ਵੱਡੀ ਗੱਲ ਹੈ ਜੀ ਇਹ ਲੇਡੀ ਜੀ ਜਿਹਦੇ ਨੂੰ 2 ਕਰੋੜ ਰੁਪਈਆ ਪਾ ਦੇਣਾ ਸੀਗਾ ਜੇਕਰ ਫੋਰਸ ਅਗਲੀ ਟਾਈਮ ਸਰ ਬਿਲਕੁਲ ਸੈਕਟਰਿਕ ਨਾ ਜਾਂਦੀ ਹੋਰ ਬਜ਼ੁਰਗਾਂ ਨੂੰ ਵੀ ਮਤਲਬ ਇਸ ਤਰ੍ਹਾਂ ਦਾ ਸ਼ਾਰਟਕਟ ਦੇ ਨਹੀਂ ਜਿਹੜੇ ਬਜ਼ੁਰਗ ਹੈ ਉਹਨਾਂ ਨੂੰ ਵੀ ਬਾਕੀ ਵੀ ਲੋਕ ਜਿਹੜੇ ਹੈਗੇ ਮੈਂ ਬਾਰ-ਬਾਰ ਉਹੀ ਤੁਹਾਡੇ ਮੀਡੀਆ ਨੂੰ ਅਪੀਲ ਕਰਦਾ ਕਿ ਜਿਆਦਾ ਤੋਂ ਜਿਆਦਾ ਲੋਕਾਂ ਤੱਕ ਇਹ ਮੈਸੇਜ ਪਹੁੰਚੇ ਕਿ ਡਿਜੀਟਲ ਅਰੈਸਟ ਨਾਮ ਦੀ ਕੋਈ ਚੀਜ਼ ਨਹੀਂ ਹੈ ਤੁਹਾਡੇ ਤੋਂ ਕੋਈ ਇਸ ਤਰ੍ਹਾਂ ਦੀ ਪੈਸੇ ਦੀ ਮੰਗ ਕੀਤੀ ਜਾਂਦੀ ਹੈ ਜਾਂ ਡਿਜੀਟਲੀ ਅਰੈਸਟ ਕਰਕੇ ਕੁਝ ਵੀ ਕਿਹਾ ਜਾਂਦਾ ਥੈਟ ਇਜ਼ ਅ ਫੇਕ ਕਾਲ ਉਸ ਸਕੈਮ ਹੈਗਾ ਜੀ ਇੱਕ ਬਿਲਕੁਲ ਓਨਲੀ ਸਿਰਫ ਫਿਜ਼ੀਕਲ ਅਰੈਸਟ ਹੁੰਦੀ ਹੈ ਕਿ ਕਿਸੇ ਲਾਅ ਚ ਨਵੇਂ ਪੁਰਾਣੇ ਲੋਕਾਂ ਨੂੰ ਕੋਈ ਨਿਊ ਕਾਨੂੰਨ ਆਇਆ ਹੋਵੇ ਕਹਿਣ ਲੱਗ ਜਾਂਦੇ ਜੀ ਨਵੇਂ ਕਾਨੂੰਨ ਦੀ ਪ੍ਰੋਵੀਜ਼ਨ ਤਾਂ ਕੋਈ ਪ੍ਰੋਵੀਜ਼ਨ ਨਹੀਂ ਹੈਗੀ ਇਸ ਤਰ੍ਹਾਂ ਦੀ ਡੀ ਚੱਲ ਰਹੀ ਸੀ ਤਾਂ ਉਹਦੇ ਟਰੈਪ ਚ ਨਾ ਪਿਆ ਜਾਵੇ ਬੈਂਕ ਮੈਨੇਜਰਸ ਨੂੰ ਵੀ ਅਸੀਂ ਲੀਡ ਬੈਂਕ ਨਾਲ ਵੀ ਦੁਬਾਰਾ ਗੱਲ ਕੀਤੀ ਕਿ ਇਸ ਤਰ੍ਹਾਂ ਦੀ ਅਗਰ ਸਿੰਗਲ ट्रांजੈਕਸ਼ਨ ਇਸ ਤਰ੍ਹਾਂ ਦੀ ਕੋਈ ਤੁਹਾਨੂੰ ਲੱਗਦਾ ਹੈਗਾ ਕੋਈ ਸ਼ੱਕੀ ਕੋਈ ਕਹਿ ਰਿਹਾ ਜੀ ਇਹ ਨੂੰ ਟ੍ਰਾਂਸਫਰ ਕਰ ਦੋ ਪੈਸੇ ਇੱਕ ਖਾਤੇ ਚ ਐਦਾਂ ਕਰ ਦੋ ਤਾਂ ਇੱਕ ਵਾਰੀ ਉਹਨੂੰ ਜ਼ਰੂਰ ਵੈਰੀਫਾਈ ਕਰ ਲਿਆ ਜਾਵੇ ਇਸੇ ਜਿਹੜਾ ਕੇਸ ਹੈਗਾ ਆਪਾਂ ਬਾਰ ਬਾਰ ਜਦੋਂ ਪਹਿਲਾਂ ਵੀ ਅਪੀਲ ਕੀਤੀ ਸੀ ਇਹ ਉਸੇ ਦਾ ਹੀ ਨਤੀਜਾ ਹੈ ਸ਼ਾਇਦ ਕਿ ਬੈਂਕ ਮੈਨੇਜਰ ਨੇ ਬੜੀ ਫੁਰਤੀ ਤੇ ਸਮਝਦਾਰੀ ਦਾ ਉੱਥੇ ਇੱਕ ਪ੍ਰਦਰਸ਼ਨ ਕੀਤਾ ਹੈ